ਜਿੱਥੇ ਅੱਜ ਸਮੁੱਚੇ ਦੇਸ਼ ਅੰਦਰ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਜਿਹੜੀ ਇੱਕ ਸੌ ਪੰਜਾਹਵੀਂ ਜਯੰਤੀ ਹੈ, ਉਹ ਪੂਰੇ ਦੇਸ਼ ਭਰ ਵਿੱਚ ਮਨਾਈ ਜਾ ਰਹੀ ਹੈ। ਇਸੇ ਦੇ ਤਹਿਤ ਹੀ ਅੱਜ ਬਟਾਲਾ ਵਿਖੇ ਭਾਜਪਾ ਪਾਰਟੀ ਦੇ ਸਾਰੇ ਹੀ ਕਾਰਜਕਰਤਾ ਅਤੇ ਸੀਨੀਅਰ ਆਗੂ ਇੱਥੇ ਇਕੱਠੇ ਹੋਏ ਸਨ। ਇੱਥੇ ਉਹਨਾਂ ਨੇ ਅੱਜ ਇੱਕ ਮੈਰਾਥਨ ਦਾ ਆਯੋਜਨ ਕੀਤਾ ਹੈ, ਜਿਸ ਨੂੰ ਅ, ਵਿਜੇ ਸਾਂਪਲਾ, ਜਿਹੜੇ ਕਿ ਅ, ਪੰਜਾਬ ਦੇ ਸਾਬਕਾ ਪ੍ਰਧਾਨ ਸਨ, ਉਹਨਾਂ ਨੇ ਅੱਜ ਹਰੀ ਝੰਡੀ ਦਿੱਤੀ ਹੈ ਔਰ ਇੱਥੋਂ ਮੈਰਾਥਨ ਸ਼ੁਰੂ ਕੀਤੀ ਹੈ। ਇਸ ਮੌਕੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਜਿਹੜੀ ਬਟਾਲਾ ਦੀ ਹਸਲੀ ਪੁਲ ਤੇ ਉੱਨੀ ਸੌ ਇਕਹੱਤਰ 'ਚ ਜੋ ਸ਼ਹੀਦ ਹੋਏ ਸਨ, ਉਸ ਸਮਾਰਕ ਤੇ ਅੱਜ ਇਹਨਾਂ ਨੇ ਇਕੱਠ ਕੀਤਾ ਸੀ। ਇੱਥੋਂ ਇਹ ਜਿਹੜੀ ਮੈਰਾਥਨ ਆ, ਇਹ ਸ਼ੁਰੂ ਹੋਈ ਹੈ ਔਰ ਬਟਾਲਾ ਦੇ ਅੰਦਰ ਵੱਖ-ਵੱਖ ਜਗ੍ਹਾ ਤੇ ਇਹ ਪਹੁੰਚੇਗੀ। ਸੋ ਇਸ ਮੌਕੇ ਵਿਜੇ ਸਾਂਪਲਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਏਕਤਾ ਦਾ ਸੰਦੇਸ਼ ਦਿੱਤਾ ਅਤੇ ਕਿਹਾ ਕਿ ਅ, ਪਾਰਟੀਆਂ ਆਪਣੀ ਜਗ੍ਹਾ ਹਨ, ਬੇਸ਼ੱਕ ਹਰ ਪਾਰਟੀ ਦਾ ਹਰ ਮੈਂਬਰ ਅਲੱਗ-ਅਲੱਗ ਹੈ, ਪਰ ਸਾਨੂੰ ਇਨਸਾਨੀਅਤ ਦਿਖਾਉਣੀ ਚਾਹੀਦੀ ਹੈ ਔਰ ਇੱਕ ਮੰਚ ਤੇ ਇਨਸਾਨੀਅਤ ਵਿਖਾਉਂਦੇ ਹੋਏ ਇਕਜੁੱਟ ਹੋਣਾ ਚਾਹੀਦਾ ਹੈ। ਸਾਡਾ ਕੈਮਰਾ ਤੁਹਾਨੂੰ ਤਸਵੀਰਾਂ ਦਿਖਾਏਗਾ, ਮੌਕੇ ਦੀਆਂ ਤਸਵੀਰਾਂ ਨੇ। ਇੱਥੇ ਬੋਲਦਿਆਂ ਹੋਰ ਵੀ ਲੀਡਰਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਕੇਂਦਰੀ ਮੰਤਰੀ ਔਰ ਸਾਬਕਾ ਭਾਜਪਾ ਪੰਜਾਬ ਪ੍ਰਧਾਨ ਸ਼੍ਰੀ ਵਿਜੇ ਸਾਂਪਲਾ ਜੀ ਪਹੁੰਚੇ ਨੇ। ਮੈਂ ਉਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ। ਅੱਜ ਇਸ ਮਹਾਨ ਕਾਰਜ ਜਿਹੜਾ ਸਰਦਾਰ ਵੱਲਭ ਭਾਈ ਪਟੇਲ ਦੀ ਇੱਕ ਸੌ ਪੰਜਾਹਵੀਂ ਜਯੰਤੀ ਦੇ ਉੱਤੇ, ਉਸ ਉਪਲਕਸ਼ ਦੇ ਵਿੱਚ ਇਹ ਮੈਰਾਥਨ ਰੇਸ ਨੂੰ ਹਰੀ ਝੰਡੀ ਦੇਣ ਲਈ ਪਹੁੰਚੇ ਨੇ ਔਰ ਸਾਰੀ ਭਾਰਤੀ ਜਨਤਾ ਪਾਰਟੀ ਦੀ ਟੀਮ ਔਰ ਬਟਾਲਾ ਦੇ ਬਹੁਤ ਹੀ ਸਾਡੇ ਵਰਿਸ਼ਠ ਨੇਤਾ ਸਾਰੇ ਇਹਨਾਂ ਦਾ ਸਵਾਗਤ ਲਈ ਇੱਥੇ ਖੜੇ ਆ ਔਰ ਇਹ ਥੋੜੀ ਦੇਰ ਦੇ ਵਿੱਚ ਹੁਣ ਝੰਡੀ ਦੇਣਗੇ। ਮੈਂ ਬੇਨਤੀ ਕਰਦਾ ਆਪਣੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਵਿਜੇ ਸਾਂਪਲਾ ਜੀ ਨੂੰ ਜੋ ਦੋ ਮਿੰਟ ਆਪਣੇ ਵਿਚਾਰ ਤੁਹਾਡੇ ਤੱਕ ਰੱਖਣ।
ਕਿ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸਿਆ ਕਿ ਅੱਜ ਸਰਦਾਰ ਵੱਲਭ ਭਾਈ ਪਟੇਲ ਜੀ, ਜਿਹੜੇ ਕਿ ਦੇਸ਼ ਦੇ ਪਹਿਲੇ ਉਪ ਪ੍ਰਧਾਨ ਮੰਤਰੀ ਔਰ ਪਹਿਲੇ ਗ੍ਰਹਿ ਮੰਤਰੀ ਹੋਏ, ਉਹਨਾਂ ਦੀ ਅੱਜ ਇੱਕ ਸੌ ਪੰਜਾਹਵੀਂ ਜਨਮ ਸ਼ਤਾ ਜਿਹੜਾ ਦਿਵਸ ਜਿਹੜਾ ਅਸੀਂ ਮਨਾ ਰਹੇ ਹਾਂ ਔਰ ਪੂਰੇ ਦੇਸ਼ ਦੇ ਵਿੱਚ ਹਰ ਜਗ੍ਹਾ, ਹਰ ਜ਼ਿਲ੍ਹੇ ਦੇ ਵਿੱਚ ਇਹ ਜਿਹੜੇ ਕਾਰਜਕ੍ਰਮ ਕੀਤੇ ਜਾ ਰਹੇ ਹਨ। ਔਰ ਅੱਜ ਗੁਜਰਾਤ ਦੇ ਵਿੱਚ ਜਿੱਥੇ ਇਹਨਾਂ ਦਾ ਸਭ ਤੋਂ ਵੱਡਾ ਸਟੈਚੂ, ਦੁਨੀਆ ਦਾ ਸਭ ਤੋਂ ਵੱਡਾ ਸਟੈਚੂ ਜਿਹੜੇ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਬਣਾਇਆ, ਅੱਠ ਸੌ ਬਵੰਜਾ ਮੀਟਰ ਜਿਹੜਾ ਆ ਉਹ ਬਣਾਇਆ ਗਿਆ। ਔਰ ਇਹ ਜਿਹੜਾ ਅਮ, ਦੁਨੀਆ ਦਾ ਸਭ ਤੋਂ ਉੱਚਾ ਜਿਹੜਾ ਸੀ ਸਟੈਚੂ ਆਫ ਲਿਬਰਟੀ ਸੀਗਾ, ਇਸ ਤੋਂ ਵੀ ਉੱਚਾ ਜਿਹੜਾ ਬਣਾਇਆ ਇਹਨੂੰ ਸਟੈਚੂ ਆਫ ਯੂਨਿਟੀ ਦੇ ਨਾਂ ਤੇ। ਅੱਜ ਏਕਤਾ ਦਿਵਸ ਦੇ ਰੂਪ ਦੇ ਵਿੱਚ ਵੀ ਅਸੀਂ ਪੂਰੇ ਦੇਸ਼ ਦੇ ਵਿੱਚ ਸਰਦਾਰ ਵੱਲਭ ਭਾਈ ਜੀ ਦਾ ਜਨਮ ਦਿਵਸ ਮਨਾ ਰਹੇ ਹਾਂ, ਕਿਉਂਕਿ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਜਿਹੜਾ ਕਿ ਪੰਜ ਸੌ ਬਾਹਠ ਰਿਆਸਤਾਂ ਨੂੰ ਇਕੱਠਿਆਂ ਕਰਕੇ ਅੱਜ ਜਿਹੜਾ ਸਾਡੇ ਕੋਲ ਹਿੰਦੁਸਤਾਨ ਦਾ ਨਕਸ਼ਾ ਸੀ, ਜਿਹੜਾ ਕਿ ਛੋਟ ਛੋਟੀਆਂ ਰਿਆਸਤਾਂ 'ਚ ਰਾਜਿਆਂ ਮਹਾਰਾਜਿਆਂ ਦੇ ਵਿੱਚ ਵੰਡਿਆ ਸੀ, ਉਹਨਾਂ ਸਾਰਿਆਂ ਨੂੰ ਇੱਕ ਝੰਡੇ ਥੱਲੇ ਲਿਆਉਣ ਦਾ ਕੰਮ ਜਿਹੜਾ ਉਹ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਕੀਤਾ ਸੀ। ਅੱਜ ਇਸ ਕਰਕੇ ਉਹਨਾਂ ਨੂੰ ਲੋਹ ਪੁਰਸ਼ ਦੇ ਰੂਪ 'ਚ ਵੀ ਅਸੀਂ ਜਾਣਦੇ ਹਾਂ, ਉਹਨਾਂ ਨੂੰ ਲੋਹ ਪੁਰਸ਼ ਦੇ ਰੂਪ 'ਚ ਵੀ ਮਨਾਉਂਦੇ, ਔਰ ਉਹਨਾਂ ਨੇ ਦੇਸ਼ ਨੂੰ ਇਕੱਠਿਆਂ ਕੀਤਾ, ਇਸ ਕਰਕੇ ਉਹਨਾਂ ਨੂੰ ਇੱਕ ਅੱਜ ਦਾ ਜਿਹੜਾ ਉਹਨਾਂ ਦਾ ਜਨਮ ਦਿਵਸ ਨੂੰ ਅਸੀਂ ਏਕਤਾ ਦਿਵਸ ਦੇ ਰੂਪ 'ਚ ਮਨਾਉਂਦੇ ਹਾਂ। ਔਰ ਅੱਜ ਵਿਸ਼ੇਸ਼ ਰੂਪ 'ਚ ਮੈਨੂੰ ਇਸ ਉਪਲਕਸ਼ ਦੇ ਵਿੱਚ ਬਟਾਲਾ ਦੇ ਵਿੱਚ ਆਣ ਕੇ ਪਾਰਟੀ ਵੱਲੋਂ ਮੇਰੀ ਵੀ ਡਿਊਟੀ ਲੱਗੀ ਹੈ ਕਿ ਇਸ ਸ਼ੁਭ ਕਾਰਜ ਨੂੰ ਸ਼ੁਰੂ ਕਰਨ ਦਾ ਜਿਹੜਾ, ਕਿਉਂਕਿ ਪੂਰੇ ਦੇਸ਼ 'ਚ ਮੈਰਾਥਨ ਕੀਤੀਆਂ ਜਾ ਰਹੀਆਂ ਔਰ ਹਰ ਛੋਟੇ ਛੋਟੇ ਜਗ੍ਹਾ ਦੇ ਉੱਤੇ ਵੀ, ਵੱਡੀਆਂ ਜਗ੍ਹਾ ਤੇ ਤਾਂ ਹੋਣਾ ਹੀ ਆ, ਔਰ ਪੂਰੇ ਦੇਸ਼ ਜਿੱਥੇ ਗੁਜਰਾਤ 'ਚ ਕੇਵੜੀਆ ਸਥਾਨ ਜਿੱਥੇ ਕਿ ਸਟੈਚੂ ਆਫ ਯੂਨਿਟੀ ਦਾ ਲੱਗਾ ਆ, ਉੱਥੇ ਜਿਹੜਾ ਆ ਅੱਜ ਜਿਹੜਾ ਪ੍ਰਧਾਨ ਮੰਤਰੀ ਜੀ ਵੀ ਇਸ ਦੀ ਸ਼ੁਰੂਆਤ ਕਰਨਗੇ, ਉੱਥੇ ਵੀ ਮੈਰਾਥਨ ਹੋਏਗੀ। ਔਰ ਇੱਥੇ ਅੱਜ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਕਿ ਮੈਂ ਵੀ ਤੁਹਾਡੇ ਸਾਰਿਆਂ ਦੇ ਬਟਾਲਾ ਨਿਵਾਸੀਆਂ ਦੇ ਔਰ ਬਟਾਲਾ ਦੀ ਜਿਹੜੀ ਭਾਜਪਾ ਦੀ ਟੀਮ ਆ ਉਹਨਾਂ ਦੇ ਮਾਧਿਅਮ ਦੇ ਨਾਲ ਅੱਜ ਦੀ ਸ਼ੁਭ ਆਰੰਭ ਕਰਨ ਦਾ ਮੈਨੂੰ ਮੌਕਾ ਮਿਲਿਆ। ਇਸ ਦਿਨ ਤੇ ਇਹੀ ਕਹਾਂਗੇ ਕਿ ਸਾਨੂੰ ਏਕਤਾ ਦੇ ਰੂਪ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਇਕਜੁੱਟ ਕੀਤਾ ਪੂਰੇ ਛੋਟ ਛੋਟੀਆਂ ਰਾਜਸਥਾਨ ਦੇ ਹਲਕ ਹਰੇਕ ਦੀ ਆਪੋ ਆਪਣੀ ਦਿਸ਼ਾ ਸੀਗੀ ਹਰ, ਕਿਉਂਕਿ ਜਦੋਂ ਉੱਨੀ ਸੌ ਸੰਤਾਲੀ 'ਚ ਆਜ਼ਾਦ ਹੋਇਆ ਤਾਂ ਅੰਗਰੇਜ਼ਾਂ ਨੇ ਜਾਂਦੇ ਹੋਏ ਇੱਕ ਮੰਨ ਲਓ ਸਾਡੇ ਗੱਲ ਕਹਿ ਸਕਦੇ ਹਾਂ ਕਿ ਇੱਕ ਸਾਡੇ ਉਲਟਾ ਕਰ ਦਿੱਤਾ ਕੰਮ ਕਰਤਾ ਕਿ ਸਾਨੂੰ ਇੱਕ ਮੁਸੀਬਤ 'ਚ ਸਾਡੇ ਲਈ ਫਸਾ ਦਿੱਤਾ ਕਿ ਜਿਹੜੀ ਰਿਆਸਤ ਜੋ ਚਾਹੁੰਦੀ ਹੈ ਉਹ ਕਰ ਸਕਦੀ ਹੈ। ਭਾਵ ਜਿਹੜਾ ਵੀ ਜਿਹਦਾ ਵੀ ਰੁਖ ਕੋਈ ਪਾਕਿਸਤਾਨ ਵੱਲ ਨੂੰ ਜਾ ਸਕਦਾ, ਕੋਈ ਹਿੰਦੁਸਤਾਨ ਵੱਲ ਨੂੰ ਜਾ ਸਕਦਾ, ਜੇ ਕੋਈ ਕਹਿੰਦਾ ਮੈਂ ਅਸੀਂ ਆਪਣੇ ਵੱਖਰੇ ਹਾਂ ਤਾਂ ਉਹ ਵੱਖਰਾ ਵੀ। ਪਰ ਇਹ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਇੱਕ ਜਿਹੜੀ ਕਾਰਜਸ਼ੈਲੀ ਸੀ ਜਾਂ ਉਹਨਾਂ ਦੀ ਸੂਝ-ਬੂਝ ਸੀ, ਉਹਦਾ ਸਦਕਾ ਹੋਇਆ ਕਿ ਸਾਨੂੰ ਅੱਜ ਦੇ ਦਿਨ ਦੇ ਉੱਤੇ ਵਿਸ਼ੇਸ਼ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਜੇ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਅਲੱਗ-ਅਲੱਗ ਰਸਤਿਆਂ ਵਾਲੇ ਵਿਅਕਤੀਆਂ ਨੂੰ, ਅਲੱਗ-ਅਲੱਗ ਖਿਆਲਾਂ ਵਾਲੇ ਵਿਅਕਤੀਆਂ ਦੇ ਜਾਂ ਵਿਚਾਰਾਂ ਦੇ ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਦੇਸ਼ ਨੂੰ ਇੱਕ ਕੀਤਾ, ਤੇ ਸਾਨੂੰ ਵੀ ਹੋ ਸਕਦਾ ਕਿ ਸਾਡੀਆਂ ਜਿੱਦਾਂ ਅਸੀਂ ਭਿੰਨਤਾ 'ਚ ਏਕਤਾ ਕਹਿੰਦੇ ਹਾਂ, ਸਾਡੇ ਵਿਚਾਰ ਅਲੱਗ-ਅਲੱਗ ਹੋ ਸਕਦੇ, ਸਾਡੀਆਂ ਪਾਰਟੀਆਂ ਅਲੱਗ-ਅਲੱਗ ਹੋ ਸਕਦੀਆਂ, ਰਾਜਨੀਤਿਕ ਸੋਚ ਅਲੱਗ-ਅਲੱਗ ਹੋ ਸਕਦੀ ਹੈ, ਸਾਡੇ ਇੰਟਰਸਟ ਇੰਟਰਸਟ ਅਲੱਗ-ਅਲੱਗ ਹੋ ਸਕਦੇ, ਪਰ ਦੇਸ਼ ਇੱਕ ਹੈ। ਔਰ ਦੇਸ਼ ਦੇ ਲਈ ਅਸੀਂ ਸਭ ਤੋਂ ਪਹਿਲਾਂ ਸਾਡੇ ਲਈ ਦੇਸ਼ ਹੈ, ਉਸ ਤੋਂ ਬਾਅਦ ਸਾਡਾ ਧਰਮ ਆ, ਉਸ ਤੋਂ ਬਾਅਦ ਸਾਡੇ ਲਈ ਸਾਡੀਆਂ ਪਾਰਟੀਆਂ, ਉਸ ਤੋਂ ਬਾਅਦ ਮੈਂ ਵਿਅਕਤੀ ਹੈ। ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਵੈਸੇ ਵੀ ਸੰਦੇਸ਼ ਹੈ ਕਿ ਸਭ ਤੋਂ ਪਹਿਲਾਂ ਰਾਸ਼ਟਰ, ਉਸ ਤੋਂ ਬਾਅਦ ਸਾਡੀ ਪਾਰਟੀ, ਉਸ ਤੋਂ ਬਾਅਦ ਜਾ ਕੇ ਸਾਡਾ ਨਿੱਜੀ ਸਵਾਰਥ ਹੁੰਦਾ। ਸੋ ਸਭ ਤੋਂ ਪਹਿਲਾਂ ਸਾਡੇ ਲਈ ਸਰਵਉੱਚ ਚੀਜ਼ ਕੀ ਹੈ? ਦੇਸ਼, ਰਾਸ਼ਟਰ ਹੈ। ਸੋ ਅੱਜ ਦੇ ਇਸ ਦਿਨ ਦੇ ਉੱਤੇ ਸਾਨੂੰ ਏਕਤਾ ਦਾ ਹੀ ਸੰਦੇਸ਼ ਦਿੰਦੇ ਹੋਏ ਉਸ ਦੇ ਸੰਦੇਸ਼ ਨੂੰ ਸਾਰਿਆਂ ਦੇ ਦਿਲਾਂ ਦੇ ਵਿੱਚ ਇਹ ਵਾਸ ਕਰੇ, ਇਹ ਸਾਡੀ ਜਿਹੜਾ ਇਹ ਅੱਜ ਦਾ ਮੈਸੇਜ ਸਾਨੂੰ ਮੰਨਣਾ ਚਾਹੀਦਾ।